ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਰਾਣੀਵਾਲਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਮਨ ਦੇ ਫਾਰਮ ਤੇ ਆਏ ਹਾਂ ਦੋਸਤੋ। ਜਿੱਦਾਂ ਕਿ ਪਹਿਲਾਂ ਵੀ ਇੱਕ ਆਪਾਂ ਕਾਫੀ ਇੱਕ ਵੀਡੀਓ ਪਾਈ ਸੀਗੀ, ਉਹਦੇ ਵਿੱਚ ਕਾਫੀ ਪਸ਼ੂ ਤੁਹਾਨੂੰ ਦਿਖਾਏ ਸੀਗੇ। ਮੋਹਰਾ ਬਰੀਡ ਦੀਆਂ ਦੋਸਤੋ ਚੰਗੀਆਂ ਚੰਗੀਆਂ ਝੋਟੀਆਂ ਵੀਰ ਲੈ ਕੇ ਆਉਂਦਾ ਫਾਰਮ ਤੇ। ਸੇਲ ਪਰਚੇਜ ਦਾ ਕੰਮ ਆ ਖਾਸ ਤੌਰ ਤੇ। ਤੇ ਖਾਸ ਵਿਜ਼ਿਟ ਦੋਸਤੋ ਤੁਸੀਂ ਪਿੰਡ ਰਾਣੀਵਾਲਾ ਕਰਨੀ ਆ। ਨੇੜੇ ਪਿੰਡ ਚੋਹਲਾ ਸਾਹਿਬ, ਬਿਲਕੁਲ ਨਜ਼ਦੀਕ ਪਿੰਡ ਆ, ਬ੍ਰਹਮਪੁਰਾ ਪਿੰਡ ਬਿਲਕੁਲ ਲਾਗੇ ਆ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਤਿੰਨ ਝੋਟੀਆਂ ਤੁਹਾਨੂੰ ਦਿਖਾਉਣੀਆਂ, ਤਿੰਨੇ ਝੋਟੀਆਂ ਸੂਈਆਂ ਨੇ ਬਿਲਕੁਲ ਤਾਜ਼ੀਆਂ। ਪੂਰੀ ਡਿਟੇਲ ਆਪਾਂ ਵੀਰ ਹਰਮਨ ਤੋਂ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂਗੇ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਦੋਸਤੋ, ਤਾਂ ਜੋ ਪੂਰੀ ਜਾਣਕਾਰੀ ਆ, ਪੂਰੀ ਇਨਫੋਰਮੇਸ਼ਨ ਆ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਝੋਟੀਆਂ ਚੰਗੀਆਂ ਹੁੰਦੀਆਂ ਦੋਸਤੋ, ਵੱਡੀਆਂ ਝੋਟੀਆਂ ਵੀਰ ਲੈ ਕੇ ਆਉਂਦਾ, ਚੰਗੀ ਮਿਲਕਿੰਗ ਵਾਲੇ ਪਸ਼ੂ ਆਉਂਦੇ ਆ ਇਸ ਕਿੱਲੇ ਦੇ ਉੱਪਰ। ਅੱਜ ਤੋਂ ਕੁਝ ਕੁ ਦਿਨ ਪਹਿਲਾਂ ਦੋਸਤੋ ਇੱਕ ਵੀਡੀਓ ਪਾਈ ਸੀ, ਉਹਦੇ ਵਿੱਚ ਵੀ ਚੰਗੀਆਂ ਤੁਹਾਨੂੰ ਝੋਟੀਆਂ ਦਿਖਾਈਆਂ ਸੀਗੀਆਂ, ਕਾਫੀ ਵੱਡੇ ਕੱਦ ਬੁੱਤ ਤੇ ਚੰਗੇ ਥਣ ਭਾਂਡੇ ਦੀਆਂ, ਚੰਗੇ ਥਣ ਲੇਵੇ ਦੀਆਂ, ਸਾਫ ਸੁਥਰੇ ਲੇਵੇ ਦੀਆਂ ਜਿਹੜੀਆਂ ਝੋਟੀਆਂ ਤੁਹਾਨੂੰ ਇਸ ਫਾਰਮ ਤੋਂ ਵੇਖਣ ਦੇ ਵਿੱਚ ਮਿਲਦੀਆਂ ਨੇ। ਆਓ ਕਰਦੇ ਹਾਂ ਵਧੇਰੇ ਡਿਟੇਲ ਲੈਂਦੇ ਹਾਂ ਵੀਰ ਹਰਮਨ ਤੋਂ। ਸਭ ਤੋਂ ਪਹਿਲਾਂ ਵੀਰ ਹਰਮਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਵੀਰ ਜੀ ਠੀਕ ਠਾਕ ਹੋ?
ਹਾਂਜੀ ਹਾਂਜੀ ਵੀਰ ਜੀ, ਵਧੀਆ ਜੀ, ਠੀਕ ਠਾਕ ਜੀ।
ਠੀਕ ਠਾਕ ਹੈ ਜੀ। ਅੱਛਾ ਵੀਰ ਹਰਮਨ, ਅੱਜ ਆਪਣੇ ਕੋਲ ਟੋਟਲ ਐਨੀਮਲ ਤਾਂ ਵੈਸੇ ਬਥੇਰੇ ਆ, ਤੇ ਜਿਹੜੀਆਂ ਆਪਾਂ ਅੱਜ ਵਿਖਾਉਣੀਆਂ ਨੇ ਝੋਟੀਆਂ ਸੇਲ ਦੇ ਲਈ ਮੌਜੂਦ ਆ ਜਿਹੜੀਆਂ ਤੁਹਾਡੇ ਕੋਲ, ਉਹ ਤਿੰਨ ਕੁ ਦਿਖਾਉਣੀਆਂ ਝੋਟੀਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਤਿੰਨ ਵਿਖਾਉਣੀਆਂ ਸੰਧੂ ਸਾਹਿਬ।
ਠੀਕ ਹੈ ਜੀ। ਅੱਛਾ ਵੀਰ ਹਰਮਨ, ਇਹ ਬਰੀਡ ਕਿਹੜੇ ਪਾਸਿਓਂ, ਇੱਕ ਵਾਰੀ ਫੇਰ ਆਪਣੇ ਨਵੇਂ ਸੱਜਣ ਜਿਹੜੇ ਜੁੜੇ ਉਹਨਾਂ ਦੇ ਧਿਆਨ 'ਚ ਲਿਆ ਦਈਏ। ਇੱਧਰ ਦੀਆਂ ਝੋਟੀਆਂ ਨਹੀਂ ਹੈਗੀਆਂ, ਇਹ ਉਧਰ ਦੀਆਂ ਪਰਲੀ ਸਟੇਟ ਦੀਆਂ ਆਪਣੀ ਫਿਰ।
ਇਹ ਸੰਧੂ ਸਾਹਿਬ ਸਰਸੇ ਦੀਆਂ ਜੀ ਝੋਟੀਆਂ।
ਸਰਸੇ ਦੀਆਂ ਝੋਟੀਆਂ ਨੇ।
ਹਾਂਜੀ ਹਾਂਜੀ, ਇਹ ਇੱਧਰ ਦੇ ਨੇ, ਇਹਦੇ ਵੇਖਣ ਤੋਂ ਪਤਾ ਲੱਗ ਜਾਂਦਾ ਜੀ ਮੱਝਾਂ।
ਠੀਕ ਹੈ ਜੀ। ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਤਾਂ ਦੋਸਤੋ ਸਰਸੇ ਹਰਿਆਣੇ ਦੀਆਂ ਜਿਹੜੀਆਂ ਇਹ ਝੋਟੀਆਂ ਨੇ, ਤੇ ਕੱਲੀ ਕੱਲੀ ਝੋਟੀ ਦੀ ਤੁਹਾਨੂੰ ਡਿਟੇਲ ਮਿਲੂਗੀ ਦੋਸਤੋ, ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਆ, ਪੂਰੀ ਜਾਣਕਾਰੀ ਆ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਅੱਛਾ ਵੀਰ, ਜਿਹੜੀਆਂ ਅੱਜ ਆਪਾਂ ਤਿੰਨ ਝੋਟੀਆਂ ਵਿਖਾਉਣੀਆਂ ਨੇ, ਸੂਈਆਂ ਬਿਲਕੁਲ ਤਾਜ਼ੀਆਂ ਹੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਸ਼ੁਰੂਆਤ ਵੀਰ ਹਰਮਨ ਇਸੇ ਝੋਟੀ ਤੋਂ ਕਰਦੇ ਆ ਆਪਾਂ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ ਸਾਹਮਣੇ ਜਿਹੜੀ ਆਪਾਂ ਨੂੰ ਦਿਖਾਈ ਦੇ ਰਹੀ ਆ।
ਹਾਂਜੀ ਹਾਂਜੀ।
ਸੋ ਇਹਦਾ ਵੇਰਵਾ ਪੂਰਾ ਸਾਂਝਾ ਕਰਦੀ ਹੈ, ਕੀ ਡਿਟੇਲ ਆ ਜੀ ਇਹਦੀ?
ਹਾਂਜੀ ਹਾਂਜੀ। ਇਹ ਸੰਧੂ ਸਾਹਿਬ ਕੱਲ ਸਵੇਰ ਦੀ ਸੂਈ ਹੈ ਜੀ, ਤੇ ਇਹਦਾ ਦੂਜਾ ਸੂਆ ਜੀ, ਤੇ ਇਹ ਗਰੰਟੀ ਨਾਲ 22-23 ਲੀਟਰ ਦੁੱਧ ਮੱਝ ਦੇਊਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਪੂਰੀ ਤਸੱਲੀ ਦੇ।
ਮਤਲਬ ਕਿ ਪੂਰੀ ਆ ਤਸੱਲੀ ਤੇ ਆਈ ਆ ਬਾਕੀ। ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਕੱਲ ਇਹ ਝੋਟੀ ਸੂਈ ਆ ਤੇ ਮਗਰ ਇਹਦੇ ਕੱਟੀ ਆ ਜੀ।
ਹਾਂਜੀ, 22 ਲੀਟਰ ਦੁੱਧ ਦੇ ਵਿੱਚ ਇਹ ਪਾਸ ਹੋਈ ਹੈ ਝੋਟੀ ਪਹਿਲੇ ਸੂਏ।
ਠੀਕ ਹੈ ਜੀ।
ਹਾਂਜੀ, ਦੂਜਾ ਸੂਆ ਜੀ।
ਹੁਣ ਦੂਜਾ ਸੂਆ। ਠੀਕ ਹੈ। ਬੱਚਾ ਮਗਰ ਦੇ ਕੀ ਆ ਗਿਆ ਜੀ?
ਬੱਚਾ ਮਗਰ ਜੀ ਇਹਦੇ ਕੱਟਾ ਹੀ ਹੈ ਜੀ।
ਮੇਲ ਕਾਫ ਆ।
ਹਾਂਜੀ ਹਾਂਜੀ।
ਉਹ ਦੋਸਤੋ 22 ਲੀਟਰ ਇਹ ਝੋਟੀ ਨੇ ਦੁੱਧ ਚਵਾਇਆ ਹੈ। ਠੀਕ ਹੈ ਜੀ। ਸੋ ਕੱਦ ਕਾਠ, ਹਾਈਟ ਐਕਸਟਰਾ ਆਰਡੀਨਰੀ ਆ। ਸੋ ਮੈਂ ਪਹਿਲਾਂ ਜ਼ਿਕਰ ਕਰਤਾ ਸੀਗਾ ਦੋਸਤੋ, ਆਊਟ ਆਫ ਸਟੇਟ ਦੀਆਂ ਜਿਹੜੀਆਂ ਇਹ ਝੋਟੀਆਂ ਨੇ, ਇਹ ਨਸਲਾਂ ਨੇ ਹਿਸਾਰ ਵਾਲੀ ਸਾਈਡ ਦੀਆਂ। ਠੀਕ ਹੈ ਜੀ। ਵੈਸੇ ਸਾਰੇ ਵੀਰਾਂ ਨੇ ਤੁਸੀਂ ਜੱਜਮੈਂਟ ਕਰ ਹੀ ਲੈਣੀ ਆ ਪਸ਼ੂ ਨੂੰ ਵੇਖ ਕੇ।
ਤੇ ਵੀਰ, ਇਹ ਕੱਲ ਦੀ ਸੂਈ ਆ, ਕੋਈ ਬੌਲੇ ਬੂਲੇ ਤੇ ਚਵਾਈ ਦੀ ਇੱਕ ਦੋ ਡੰਗ ਹੋ ਗਈ ਆ?
ਸੰਧੂ ਸਾਹਿਬ, ਤਿੰਨ ਚੁਆਈਆਂ ਹੋ ਗਈਆਂ ਜੀ, ਕੱਲ ਸਵੇਰ ਦੀ, ਸ਼ਾਮ ਦੀ, ਸਵੇਰ ਦੀ ਹੋ ਗਈ, ਚੌਥੀ ਹੁਣ ਹੋਣੀ ਹੈ ਜੀ।
ਠੀਕ ਹੈ ਜੀ। ਸੋ ਚੋਣ ਚਾਣ ਦਾ ਵੀਰ ਜੀ ਕਿੱਦਾਂ ਦੀ, ਉਹ ਵੀ ਦੱਸ ਦਈਏ ਫਿਰ।
ਹਾਂਜੀ ਹਾਂਜੀ। ਇੱਕ ਨੰਬਰ ਹੈ ਜੀ ਚੋਣ ਵਿੱਚ ਸੰਧੂ ਸਾਹਿਬ।
ਆਪਣੇ ਕੋਲ ਇੱਥੇ ਆਣ ਕੇ ਸੂਈ ਆ?
ਨਹੀਂ ਜੀ, ਕੱਲ ਦੀ ਸੂਈ ਹੈ ਜੀ, ਆਪਣੇ ਕੋਲ ਮੱਝਾਂ ਅੱਜ ਹੀ ਆਈਆਂ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਹਾਂਜੀ।
ਲਓ ਦੋਸਤੋ, ਕੱਲ ਦੀ ਸੂਈ ਆ ਝੋਟੀ ਤੇ ਜੇਰ ਜੂਰ ਦੀ ਪ੍ਰੋਪਰ ਪਈ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੈ ਜੀ। ਤੇ ਤਿੰਨ ਕੁ ਚਵਾਈਆਂ ਜਿਹੜੀਆਂ ਵੀਰਾਂ ਦਾ ਵੀ ਇਹਦੀਆਂ ਹੋ ਗਈਆਂ, ਤਿੰਨ ਚਵਾਈਆਂ ਹੋਈਆਂ।
ਹਾਂਜੀ ਹਾਂਜੀ।
ਤੇ ਬੌਲਾ ਕਿੰਨਾ ਕੁ ਆਪਾਂ ਵੀਰ ਚਵਾ ਦਾਂਗੇ ਜਾਂ ਬੌਲਾ ਹੁਣ ਕਿੰਨਾ ਕੁ ਮੰਨ ਕੇ ਕੋਈ ਵੀਰ ਸੌਦਾ ਕਰੇ?
ਉਹ ਹੁਣ ਸੰਧੂ ਸਾਹਿਬ ਬੋਲਾ ਇਸ ਥੱਲੇ 13 ਕੁ ਲੀਟਰ ਮੰਨ ਕੇ ਚੱਲੋ ਤਿਆਰ ਆ।
13 ਕੁ ਲੀਟਰ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਇੱਕ ਵਾਰੀ ਤੁਹਾਨੂੰ ਖੋਲ ਕੇ ਚੰਗੀ ਤਸੱਲੀ ਨਾਲ ਆਪਾਂ ਤੋਰ ਕੇ ਦਿਖਾਉਣੇ ਆ।
ਲੈ ਇਹਨੂੰ ਤੋਰਨੀ।
ਸੋ ਝੋਟੀ ਬਹੁਤ ਖੂਬਸੂਰਤ ਆ ਦੋਸਤੋ, ਠੀਕ ਹੈ ਜੀ। ਤਾਜੀ ਸੂਈ ਆ, ਕੱਲ ਸੂਈ ਆ, ਮਗਰ ਕਟਾ ਮੇਲ ਕਾਫ ਆ। ਤੇ ਜੰਪਲ ਉਹ ਵੀ ਤੁਹਾਨੂੰ ਦੱਸ ਦਿੱਤੀ ਆ, ਬੈਕਗ੍ਰਾਉਂਡ ਵੀ ਤੁਹਾਨੂੰ ਵੀਰ ਨੇ ਦੱਸ ਦਿੱਤੀ ਆ ਵੀ ਆਊਟ ਆਫ ਸਟੇਟ ਹਰਿਆਣਾ ਹਿਸਾਰ ਤੋਂ ਜਿਹੜੀਆਂ ਇਹ ਝੋਟੀਆਂ ਆਈਆਂ ਨੇ।
ਹੌਲੀ ਹੌਲੀ ਤੋਰ।
ਸੋ ਸੋਹਣੇ ਕੱਦ ਕਾਠ ਦੇ ਵਿੱਚ ਆ, ਚੌੜਾ ਪਿੱਠ ਪੁੜਾ, ਹਾਈਟ ਲੈਂਥ ਐਕਸਟਰਾਆਰਡੀਨਰੀ ਆ ਦੋਸਤੋ, ਅਡਰ ਕੁਆਲਿਟੀ ਚੰਗੀ। ਸੋ ਥਣ ਥੁਣ ਪੂਰਾ ਹੱਥੀ ਚਵਾਈ ਵਾਲਾ।
ਉਹਦੀ ਕਰ, ਉਹਨਾਂ ਦੀ ਕਰ।
ਇੱਕ ਵਾਰੀ ਤੁਹਾਨੂੰ ਆਪਾਂ ਲੰਬਾ ਤੋਰ ਕੇ ਦਿਖਾ ਦਿੰਨੇ ਆ। ਇੱਧਰ ਆਓ ਜੀ, ਆਹ ਦੇਖੋ ਜੀ।
ਹੌਲੀ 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 ਲਾਗੋਂ ਫੜ, ਲਾਗੋਂ ਫੜ ਲਾ, ਹੁਣ ਪਰਾਂ ਨੂੰ ਕਰ।
ਅੱਛਾ ਵੀਰ ਹਰਮਨ, ਬਾਕੀ ਖਾਣਾ ਪਾਣੀ ਵੈਸੇ ਪੱਠਾ ਡੱਕਾ ਵਧੀਆ ਖਾ ਰਹੀਆਂ ਨੇ?
ਹਾਂਜੀ ਹਾਂਜੀ, ਬਿਲਕੁਲ ਜੀ, ਆ ਵੇਖ ਲਓ ਤੁਹਾਡੇ ਸਾਹਮਣੇ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਇਹ ਵੀ ਪੁੱਛਣਾ ਬੜਾ ਜ਼ਰੂਰੀ ਆ ਕਿਉਂਕਿ ਬਾਅਦ ਵਿੱਚ ਕਈ ਵੀਰ ਇਤਰਾਜ਼ ਹੁੰਦਾ ਕਈਆਂ ਦਾ ਵੀ ਆਊਟ ਆਫ ਸਟੇਟ ਆ, ਪਤਾ ਨਹੀਂਗਾ ਉਧਰ ਕਿਹੜਾ ਹਰਾ ਚਾਰਾ ਜਾਂ ਸੁੱਕਾ ਡਰਾਈ ਫੂਡਰ ਕਿਹੜਾ ਚੱਲਦਾ ਸੀਗਾ, ਇੱਥੇ ਆਣ ਕੇ ਕਦੇ ਦੂਰ ਦਾ ਸਫ਼ਰ ਕੱਢ ਕੇ ਪਸ਼ੂ ਜਾਂ ਖਾਵੇ ਨਾ ਖਾਵੇ। ਵੀ ਪੱਠੇ ਡੱਕੇ ਜਿਹੜਾ ਦੋਸਤੋ ਪਸ਼ੂ ਜੀ ਲਾ ਹੀ ਜਾਂਦੇ ਆ, ਠੀਕ ਹੈ ਜੀ।
ਬਸ ਵਾਪਸ ਲੈ ਜਾ, ਉਹਨੂੰ ਫੇਰ ਖਾਣੀ।
ਜੀ ਲਾ ਗਿਆ ਤੇ ਪਸ਼ੂ ਹਾਂ ਤੋਰ ਦੇ ਇੱਕ ਵਾਰੀ ਇੱਧਰ ਲੰਬਾ ਜੀ,
ਲੈ ਵਾਪਸ, ਵਾਪਸ ਲੈ, ਉਹਦੀ ਬੰਦ ਹੈ।
ਲਿਓ ਜੀ। ਸੋ ਬਖਾਲਾ ਬਖੂਲਾ ਦੋਸਤੋ ਬਹੁਤ ਖੂਬਸੂਰਤ ਆ। ਲੇਵੇ ਦੀ ਬਣਤਰ ਤਕਰੀਬਨ ਤੁਸੀਂ ਵੇਖੋਗੇ, ਮਿਲਕ ਵੇਨ ਦੇਖੋਗੇ, ਦੋਨੋਂ ਸਾਈਡਡ ਮਿਲਕ ਵੇਨ ਮੋਟੇ ਤੌਰ ਤੇ ਜਿਹੜੀਆਂ ਉੱਭਰੀਆਂ ਹੋਈਆਂ ਨਜ਼ਰ ਆਉਣਗੀਆਂ। ਠੀਕ ਹੈ। ਅੱਛਾ ਵੀਰ ਹਰਮਨ, ਕੀ ਡਿਮਾਂਡ ਕਰਦੇ ਪਏ ਇਹਦੀ?
ਸੰਧੂ ਸਾਹਿਬ, ਇਹਦਾ ਮੁੱਲ ਫੋਨ ਤੇ ਕਰਾਂਗੇ ਜੀ ਆਪਾਂ।
ਅੱਛਾ ਜੀ, ਵੈਸੇ ਪਹਿਲਾਂ ਵੀ ਆਪਣੇ ਜਿੰਨੇ ਮੁੱਲ ਪਸ਼ੂਆਂ ਦੇ ਸਾਰੇ ਫੋਨ ਤੇ ਕੀਤੇ ਸੀਗੇ।
ਹਾਂਜੀ ਹਾਂਜੀ ਸੰਧੂ ਸਾਹਿਬ, ਹੁਣ ਤੁਹਾਨੂੰ ਪਤਾ ਸੰਧੂ ਸਾਹਿਬ ਮੱਝਾਂ ਸਾਰੀਆਂ ਚੰਗੀ ਰੱਖਣ ਦੀਆਂ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਦੋਸਤੋ ਚੰਗਾ ਪਸ਼ੂ ਤਾਂ ਨਾਂ ਦੇ ਵੀਰਾਂ ਦਾ ਵੀ ਚੰਗੀ ਰਕਮ ਦੇ ਪਸ਼ੂ ਆ। ਬੇਸ਼ੱਕ ਜਿਹੜੇ ਵੀਰ ਨੂੰ ਬਿਲਕੁਲ ਜਚੂਗੀ, ਸੌਦਾ ਕਰਨਾ ਚਾਹੁੰਦੇ ਹੋ, ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਆ।
ਉੱਠ।
ਰੇਟ ਦੀ ਖਾਸ ਤੌਰ ਤੇ ਤੁਸੀਂ ਆਪਣਾ ਤਾਲਮੇਲ ਬਿਠਾ ਲਿਓ, ਠੀਕ ਆ ਜੀ। ਜਿੱਥੇ ਵੀ ਬਹਿੰਦਾ ਜਾਂ ਪੁੱਛਣਾ ਕਿਸੇ ਨੇ ਰੇਟ ਤੇ ਦਿੱਤੇ ਗਏ ਨੰਬਰਾਂ ਤੇ ਤੁਸੀਂ ਕਾਲ ਕਰਕੇ ਪੁੱਛ ਲਿਓ, ਠੀਕ ਆ ਜੀ। ਐਨੀਮਲ ਜਿੰਨੇ ਵੀ ਤੁਹਾਨੂੰ ਆਪਾਂ ਦਿਖਾਉਣੇ ਆ, ਤਿੰਨ ਮੱਝਾਂ ਝੋਟੀਆਂ ਚੰਗੀਆਂ ਦਿਖਾਉਣੀਆਂ ਨੇ, ਤਿੰਨਾਂ ਦੇ ਰੇਟ ਮੁੱਲ ਜਿਹੜੇ ਹੈਗੇ ਫੋਨ ਤੇ ਕੀਤੇ ਜਾਣਗੇ, ਠੀਕ ਆ ਜੀ। ਇਸ ਕਰਕੇ ਮੇਰਾ ਵੀਰ ਤੁਸੀਂ ਫੋਨ ਕਰ ਲਿਓ, ਨੰਬਰ ਲਾ ਕੇ ਤੁਸੀਂ ਜਿਹੜਾ ਰੇਟ ਪੁੱਛ ਸਕਦੇ ਜੀ, ਠੀਕ ਆ। ਸੋ ਕਾਫੀ ਸੋਹਣੀ ਝੋਟੀ ਆ, ਸੈਕਿੰਡ ਟਾਈਮਰ ਸੀਗੀ। ਸੈਕਿੰਡ ਨੰਬਰ ਤੇ ਵੀਰ ਹਰਮਨ, ਜਿਹੜੀ ਇਹ ਆਪਣੇ ਕੋਲ ਖੜੀ ਹੈ ਝੋਟੀ, ਇਹਦੀ ਡਿਟੇਲ ਕਰੀਏ ਸਾਂਝੀ।
ਸੰਧੂ ਸਾਹਿਬ, ਇਹਦਾ ਦੂਜਾ ਸੂਆ ਜੀ।
ਦੂਜਾ ਸੂਆ।
ਇਹ 5 ਕੁ ਦਿਨਾਂ ਦੀ ਹੈ ਜੀ ਸੂਈ।
ਠੀਕ ਹੈ ਜੀ।
ਤੇ ਮਗਰ ਇਹਦੇ ਕੱਟੀ ਹੈ ਜੀ। ਦੁੱਧ ਦੇ ਥੱਲੇ 16 ਲੀਟਰ ਤਿਆਰ, ਕੋਈ ਦੋ ਟਾਈਮ ਚਵਾਈ ਕਰ ਲੇ, ਤਿੰਨ ਟਾਈਮ ਚਵਾਈ ਕਰ ਲੇ।
ਠੀਕ ਹੈ ਜੀ।
ਸੌਦਾ ਕਰਨ ਤੋਂ ਬਿਨਾਂ ਚੋਲੇ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਦੋਸਤੋ, 5 ਕੁ ਦਿਨ ਦਾ ਸਮਾਂ ਹੋ ਗਿਆ ਇਸ ਝੋਟੀ ਨੂੰ ਸੂਈ ਨੂੰ, ਮਗਰ ਕੱਟੀ ਆ, ਫੀਮੇਲ ਕਾਫ, ਦੂਜਾ ਸੂਆ, 16 ਲੀਟਰ ਮਿਲਕਿੰਗ ਜਿਹੜੀ ਹੁਣ ਕਰਵਾ ਰਹੀ ਆ। ਸੋ ਝੋਟੀ ਦਾ ਕੱਦ ਕਾਠ ਇੱਕ ਵਾਰੀ ਪੂਰਾ ਬਾਡੀ ਸਟਰਕਚਰ ਤੁਸੀਂ ਦੇਖ ਲਓ, ਠੀਕ ਹੈ ਜੀ। ਸੋਹਣੇ ਕੱਦ ਕਾਠ ਦੇ ਵਿੱਚ ਆ, ਵੇਲ ਵੂਲ ਸਪੈਸ਼ਲ ਆ, ਹਾਈਟ ਲੈਂਥ ਸਾਰਾ ਕੁਝ ਸਪੈਸ਼ਲ ਆ, ਠੀਕ ਹੈ ਜੀ। ਸੋ ਥਣ ਦੀ ਕੁਆਲਿਟੀ ਇੱਕ ਵਾਰੀ ਆਪਾਂ ਤੁਹਾਨੂੰ ਥੋੜਾ ਨੇੜਿਓਂ ਦਿਖਾ ਦਿੰਦੇ ਆ। ਆਹ ਲਓ ਜੀ। 16 ਲੀਟਰ ਤੇ ਜਿਹੜੇ ਦੋਸਤੋ ਹੁਣ ਚੱਲਦੀ ਪਈ ਆ ਹਜੇ, ਬਸ ਆਪਾਂ ਓਨਲੀ ਫੋਰ ਕਹਿ ਲਈਏ ਵੀ 5 ਕੁ ਦਿਨ ਦਾ ਸਮਾਂ ਇਹ ਹੋਇਆ, ਠੀਕ ਆ ਜੀ। ਸੋ ਕਰਮਾਂ ਵਾਲੀ ਚੜ੍ਹਦੀ ਜਾਂਦੀ ਆ ਦਿਨੋਂ ਦਿਨ। ਆਹ ਮਗਰ ਕੱਟੀ ਆ, ਕੱਟੀ ਵੀ ਤੁਸੀਂ ਵੇਖੋ ਬਹੁਤ ਸੋਹਣੀ ਆ, ਲੰਬੀ ਗਰਦਨ, ਪਤਲਾ ਫੇਸ, ਕੱਟੀ ਵੀ ਜਿਹੜੀ ਦੋਸਤੋ ਪਿਓਰ ਬਰੀਡ ਦੇ ਵਿੱਚ, ਮੁਰਾ ਬਰੀਡ ਦੇ ਵਿੱਚ ਮਗਰ ਕੱਟੀ ਆ, ਠੀਕ ਹੈ।
ਧੰਨਵਾਦ।
ਅੱਛਾ ਵੀਰ ਹਰਮਨ, ਕੋਈ ਵੀਰ ਸੱਜਣ ਆਉਂਦਾ ਇੱਥੇ ਆਪਣੇ ਕੋਲ ਤੇ 16 ਲੀਟਰ ਜਿਹੜਾ ਭਾਂਡੇ 'ਚ ਪੈਣ ਵਾਲਾ ਦੁੱਧ?
ਹਾਂਜੀ ਹਾਂਜੀ। ਸੰਧੂ ਸਾਹਿਬ, ਸਾਈ ਕਰਨ ਤੋਂ ਬਿਨਾ ਤਿੰਨ ਟਾਈਮ ਚੋਲੇ, ਚਾਰ ਟਾਈਮ ਚੋਲੇ, ਕੋਈ ਚੱਕਰ ਨਹੀਂ।
ਹਾਂਜੀ, ਠੀਕ ਹੈ ਜੀ।
ਆਪਦੀ ਤਸੱਲੀ ਕਰੇ, ਫਿਰ ਸੌਦਾ ਕਰੇ ਆਪਣੇ ਨਾਲ।
ਲਓ ਜੀ।
ਕਈ ਵੀਰ ਕਹਿ ਦਿੰਦੇ ਆ ਵੀ ਇਹ 16 ਕਿਲੋ ਦੁੱਧ ਤਿਆਰ ਨਹੀਂ, ਆਪਦੀ ਤਸੱਲੀ ਕਰੇ, ਜਦੋਂ ਤਸੱਲੀ ਹੋ ਜਾਏ ਉਦੋਂ ਸੌਦਾ ਕਰੇ ਆਪਣੇ ਨਾਲ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਸ਼ਾਨਦਾਰ ਕੁਆਲਿਟੀ ਆ, ਠੀਕ ਆ ਜੀ। ਓਵਰਆਲ ਜਿੰਨੀ ਵੀ ਆ ਫਾਰਮ ਤੇ ਆਉਂਦੀ ਆ, ਸਾਰੀ ਸ਼ਾਨਦਾਰ ਕੁਆਲਿਟੀ ਆ, ਚੰਗੀ ਕੁਆਲਿਟੀ ਦੇ ਪਸ਼ੂ ਆਉਂਦੇ ਆ।
ਹਾਂਜੀ, ਲਾਗੋਂ ਫੜ, ਲਾਗੋਂ ਲਾਗੋਂ ਲਾਗੋਂ
ਸੋ ਵੈਸੇ ਮੋਸਟਲੀ ਸਾਰੇ ਵੀਰਾਂ ਨੇ ਤੁਸੀਂ ਵੇਖ ਕੇ ਜੱਜਮੈਂਟ ਕਰ ਹੀ ਲੈਣੀ ਆ, ਕਿਉਂਕਿ ਪਸ਼ੂ ਜਿਹੜਾ ਦੋਸਤੋ ਜਦੋਂ ਆਪਾਂ ਸਾਹਮਣੇ ਦੇਖਦੇ ਆ ਅੰਦਾਜ਼ਾ ਲੱਗ ਹੀ ਜਾਂਦਾ, ਠੀਕ ਆ। ਇਸ ਵਕਤ 16 ਲੀਟਰ ਤੇ ਚੱਲ ਰਹੀ ਆ, 5 ਦਿਨਾਂ ਦੀ ਸੂਈ ਝੋਟੀ, ਦੂਜਾ ਸੂਆ, ਚੌੜਾ ਪਿੱਠ ਪੁੜਾ, ਸੋਹਣੇ ਹਾਈਟ ਕੱਦ ਦੇ ਵਿੱਚ, ਪੂਰੀ ਲੰਬੀ ਆ ਦੋਸਤੋ, ਵੇਲ ਪੱਖੋਂ ਪੂਰੀ ਲੰਬੀ ਆ, ਉੱਚੀ ਵੀ ਸਪੈਸ਼ਲ ਆ, ਠੀਕ ਆ ਜੀ। ਬਾਕੀ ਫੇਸ ਫੂਸ ਕੁਆਲਿਟੀ ਕਾਫੀ ਸੋਹਣੀ, ਸਿੰਗ ਸੁੰਗ ਬਿਲਕੁਲ ਛੋਟੇ ਆ।
ਲੈ ਜਾਓ।
ਠੀਕ ਆ। ਅੱਛਾ ਤੇ ਵੀਰ ਹਰਮਨ, ਇੱਕ ਮਿਲਕਿੰਗ ਦੀ ਜੇਕਰ ਆਪਾਂ ਗੱਲ ਕਰੀਏ ਤੇ 16 ਲੀਟਰ ਤੇ ਚੱਲ ਰਹੀ ਆ, ਵੈਸੇ ਕਿੰਨੀ ਕੁ ਨਾਰਮਲ ਕਰਵਾਉਣੀ ਚਾਹੀਦੀ ਆ?
ਹਾਂਜੀ ਹਾਂਜੀ।
18 ਲੀਟਰ ਤੇ ਚਾਹੀਦਾ ਜੀ ਸੰਧੂ ਸਾਹਿਬ, ਗਰਮੀ ਪੈਂਦੀ ਹੈ, ਹੋ ਸਕਦਾ ਵੱਧ ਵੀ, ਸਿਆਲ ਹੁੰਦਾ ਤੇ ਵੱਧ ਵੀ ਕਰਾ ਜਾਂਦੀ। ਜਿੰਨੀ ਗਰਮੀ ਪੈਂਦੀ 18 ਲੀਟਰ ਤੇ ਆਰਾਮ ਨਾਲ ਕਰੂਗੀ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਠੀਕ ਆ। ਸੋ ਇਹ ਦੋਸਤੋ ਝੋਟੀ ਆ ਜਿਹੜੀ ਫਿਲਹਾਲ ਹੁਣ ਚੱਲ ਰਹੀ ਆ, ਬਾਕੀ ਅੱਗੇ ਸੇਵਾ ਡਿਪੈਂਡ ਆ ਦੋਸਤੋ, ਚੰਗੀ ਸੇਵਾ ਨਿਰਭਰ ਕਰਦੀ ਆ। ਹੁਣ ਫਿਲਹਾਲ 16 ਲੀਟਰ ਤੇ ਤੁਸੀਂ ਜਿਹੜੀ ਇਹ ਝੋਟੀ ਖਰੀਦਦਾਰੀ ਕਰ ਸਕਦੇ ਜੇ, ਆਪਣਾ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ, ਠੀਕ ਹੈ। ਝੋਟੀ ਬਹੁਤ ਖੂਬਸੂਰਤ ਆ, ਚੰਗੀ ਝੋਟੀ ਆ, ਵੱਡੇ ਸਰੀਰਕ ਢਾਂਚੇ ਦੀ। ਅੱਛਾ ਤੇ ਵੀਰ ਇੱਧਰ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ ਜਿਹੜੀ ਆ, ਇਹਦਾ ਸੂਆ ਕਿਵੇਂ ਆ ਜੀ?
ਹਾਂਜੀ ਹਾਂਜੀ ਸੰਧੂ ਸਾਹਿਬ। ਇਹਦਾ ਦੂਜਾ ਸੂਆ ਜੀ ਤੇ 5-6 ਦਿਨਾਂ ਦੀ ਸੂਈ ਹੈ ਜੀ।
ਦੂਜਾ। 5-6 ਦਿਨਾਂ ਦੀ ਸੂਈ ਆ।
ਹਾਂਜੀ।
ਤੇ ਇਹਦੇ ਮਗਰ ਬੱਚਾ ਕੀ ਆ ਗਿਆ ਵੀਰ?
ਇਹਦੇ ਮਗਰ ਕੱਟਾ ਜੀ।
ਮੇਲ ਕਾਫੀ ਆ।
ਹਾਂਜੀ ਹਾਂਜੀ, ਮੇਲ ਕਾਫੀ ਹੈ।
ਠੀਕ ਹੈ ਜੀ। ਲਓ ਦੋਸਤੋ, 5-6 ਦਿਨਾਂ ਦੀ ਸੂਈ ਹੈ, ਬਾਡੀ ਬੂਡੀ ਸਟਰਕਚਰ ਇਹਦਾ ਵੀ ਕਾਫੀ ਵੱਡਾ, ਕਿਉਂਕਿ ਝੋਟੀਆਂ ਜੇਕਰ ਦੋਸਤੋ ਆਪਾਂ ਹਰਿਆਣੇ ਦੀ ਗੱਲ ਕੀਤੀ ਆ, ਹਿਸਾਰ ਦੀ ਗੱਲ ਕੀਤੀ ਆ, ਤੇ ਕੋਈ ਛੋਟੀ ਜਾਂ ਮਧਰੀ ਝੋਟੀ ਨਹੀਂ ਹੋਊਗੀ, ਫੁੱਲ ਵੱਡੀ ਹਾਈਟ ਲੈਂਥ ਵਾਲੀਆਂ ਝੋਟੀਆਂ ਨੇ। ਤੇ ਇਹਦੇ ਥੱਲੇ ਹੁਣ ਦੁੱਧ ਦੀ ਸਥਿਤੀ ਕੀ ਹੈ ਵੀਰ?
ਇਹਦੇ ਥੱਲੇ ਸੰਧੂ ਸਾਹਿਬ 15 ਕਿਲੋ ਦੁੱਧ ਤਿਆਰ ਆ ਜੀ।
15 ਕਿਲੋ ਹੈ।
ਬਿਲਕੁਲ ਐ ਨੈਟ।
ਠੀਕ ਹੈ ਜੀ।
ਹਾਂਜੀ ਹਾਂਜੀ। ਆਪਾਂ ਨੂੰ ਕੋਈ ਸੌਦਾ ਕਰਨ ਵਾਲਾ ਚੱਕਰ ਨਹੀਂ, ਕੋਈ ਸੌਦਾ ਕਰੇ ਆਪਣੇ ਨਾਲ ਸਾਈ ਪਾਵੇ ਫਿਰ ਚਵੇ, ਪਹਿਲਾਂ ਆਣ ਕੇ ਮੱਝ ਚੋ ਲੈਣ ਦੋ ਟਾਈਮ ਤਿੰਨ ਟਾਈਮ, ਜਦੋਂ ਤਸੱਲੀ ਹੋ ਜੇ ਉਦੋਂ ਸੌਦਾ ਕਰੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਠੀਕ ਹੈ ਜੀ। ਕੋਈ ਸਾਈ ਬਿਆਨੇ ਦਾ ਜਿਹੜਾ ਦੋਸਤੋ ਮੇਨ ਇਹ ਨਹੀਂ ਹੈਗਾ ਵੀ ਸਾਈ ਬਿਆਨਾ ਪਾ ਕੇ ਫੇਰ ਹੀ ਆ, ਪਹਿਲਾਂ ਵੀਰਾਂ ਦਾ ਵੀ ਤਸੱਲੀ ਆਪਦੇ ਖੁੱਲੇ ਦਿਲ ਨਾਲ ਕਰੋ। ਤੇ 15 ਕਿਲੋ ਕੋਈ ਵੀਰ ਇਸ ਝੋਟੀ ਦੇ ਥੱਲੇ ਦੁੱਧ ਚੋ ਸਕਦਾ। ਅੱਜ 6 ਕੁ ਦਿਨਾਂ ਦਾ ਸਮਾਂ ਹੋਇਆ ਇਸ ਝੋਟੀ ਨੂੰ ਸੂਈ ਨੂੰ, ਤੇ ਹਾਈਟ ਕੱਦ ਇਹ ਵੀ ਫੁੱਲ ਬੜਾ ਫੁੱਲ ਹੀ ਹੈ, ਠੀਕ ਆ ਜੀ। ਸੋ ਪੀਸ ਜਿਹੜੇ ਆ ਇੱਕ ਤੋਂ ਇੱਕ ਵੱਧ ਹੀ ਆ। ਝੋਟੀਆਂ ਤਿੰਨ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਸੀ, ਇਹ ਤੀਸਰੇ ਨੰਬਰ ਤੇ ਆ। ਇੱਕੋ ਜਿਹੇ ਹਾਈਟ ਆ, ਇੱਕੋ ਜਿਹੀ ਲੈਂਥ, ਇੱਕੋ ਜਿਹੀ ਹਾਈਟ ਵੀ ਇੱਕੋ ਜਿਹਾ ਕੰਮ ਮੇਚਾ ਹੈਗਾ ਇਹਨਾਂ ਝੋਟੀਆਂ ਦਾ। ਤੇ ਮਿਲਕਿੰਗ ਦੀ ਜੇਕਰ ਗੱਲ ਕਰ ਲਈਏ ਤੇ ਤਕਰੀਬਨ ਮਿਲਕਿੰਗ ਵੀ ਹੁਣ ਮੌਕੇ ਤੇ ਇੱਕੋ ਜਿਹੀ ਹਾਜ਼ਰ ਆ ਇਹਨਾਂ ਦੀ ਥੱਲੇ ਜਿਹੜੀ ਬਿਲਕੁਲ।
ਇਹਨੂੰ ਗੱਲ ਇਹਨੂੰ ਕਰ ਲੈ ਗੱਲ।
ਆਉਂਦੇ ਹੋ ਜੀ,
ਜਾ ਚੱਲ ਮੋੜ ਮੋੜ
ਠੀਕ ਹੈ ਜੀ। ਤੋ ਬਾਕੀ ਦੋਸਤੋ ਇਹ ਫਾਰਮ ਦੀ ਸਪੈਸ਼ਲਿਟੀ ਹੈਗੀ ਹੈ ਵੀ ਪਸ਼ੂ ਜਿਹੜੇ ਆ ਸਾਰੇ ਇੱਕੋ ਜਿਹੇ ਪਸ਼ੂ ਆਉਂਦੇ ਆ। ਬਰੀਡ ਮੋਹਰਾ ਦੇ ਉੱਪਰ ਵੀਰ ਕੰਮ ਕਰਦਾ, ਬਰੀਡ ਮੋਹਰਾ ਦੀਆਂ ਹੀ ਝੋਟੀਆਂ ਜ਼ਿਆਦਾਤਰ ਤੁਹਾਨੂੰ ਇਸ ਫਾਰਮ ਦੇ ਉੱਪਰੋਂ ਵੇਖਣ ਦੇ ਵਿੱਚ ਮਿਲਦੀਆਂ ਰਹਿਣਗੀਆਂ। ਅੱਜ ਵੀ ਤਕਰੀਬਨ ਜਿਹੜੇ ਜਿੰਨੇ ਵੀ ਐਨੀਮਲ ਆ ਸਾਰੇ ਦੋਸਤੋ ਮੋਹਰਾ ਬਰੀਡ ਦੇ ਵਿੱਚ ਆ। ਸੋ ਕਾਫੀ ਸੋਹਣੀਆਂ ਝੋਟੀਆਂ, ਸੋਹਣੇ ਹਾਈਟ ਕੱਦ ਦੇ ਵਿੱਚ, ਤੇ ਸਟਾਰਟਿੰਗ ਜਿਹੜੀ ਆ ਕਾਫੀ ਸੋਹਣੀ ਹੈ ਇਹਨਾਂ ਦੀ, ਠੀਕ ਆ ਜੀ। ਸਟਾਰਟਿੰਗ ਤੋਂ ਮਿਲਕਿੰਗ ਵਧੀਆ ਕਰਵਾ ਰਹੀਆਂ ਨੇ ਤੇ ਪੀਕ ਜਿਹੜਾ ਦੋਸਤੋ ਕੋਈ ਚੰਗਾ ਹੋਊਗਾ, ਬਾਕੀ ਅੱਗੇ ਚੰਗੀ ਸੇਵਾ ਵੀ ਨਿਰਭਰ ਡਿਪੈਂਡ ਕਰਦੀ ਹੈ।
ਲੈ ਜਾ ਉੱਥੇ, ਇਹਨੂੰ ਲੈ ਆ ਬਸ।
ਠੀਕ ਹੈ ਜੀ, ਠੀਕ ਹੈ। ਤੇ ਬਾਕੀ ਹਰਮਨ ਬਾਈ, ਮੰਨ ਲਓ ਉੱਥੋਂ ਤੁਸੀਂ ਤਸੱਲੀ ਕਰਕੇ ਲੈ ਕੇ ਆਂਦੀ, ਇੱਥੇ ਕੋਈ ਜ਼ਿਆਦਾ ਐਨਵਾਇਰਮੈਂਟ ਦਾ ਕੋਈ ਜ਼ਿਆਦਾ ਫਰਕ ਨਹੀਂ ਪਿਆ ਗਾ ਦੁੱਧ ਵਿੱਚ ਅਜੇ ਤੱਕ?
ਸੰਧੂ ਸਾਹਿਬ, ਜੇ ਤਾਂ ਸਾਂਭ ਚੰਗੀ ਹੋਵੇ ਫਿਰ ਤਾਂ ਨਹੀਂ ਪੈਂਦਾ। ਹੁਣ ਆਪਣੇ ਕੋਲੋਂ ਕੋਈ ਵੀ ਲੈ ਜਾਂਦਾ ਭੈਣ ਭਰਾ, ਕੋਈ ਜਾ ਕੇ ਸਾਂਭ ਘੱਟ ਕਰੂਗਾ, ਉਹਦੇ ਵਿੱਚ ਆਪਣਾ ਨਹੀਂ ਕੋਈ ਕਸੂਰ ਹੈਗਾ। ਇੱਥੋਂ ਆਪਦੀ ਤਸੱਲੀ ਕਰਨ।
ਬਿਲਕੁਲ ਜੀ, ਬਿਲਕੁਲ।
ਹੁਣ ਆਪਣੇ ਕੋਲ ਝੋਟੀਆਂ ਤੇ ਦੋ ਹੁਣ ਤੁਹਾਡੇ ਸਾਹਮਣੇ ਬੋਲੇ ਤੋਂ ਸਾਫ਼ ਕੀਤੀਆਂ, ਇਹਨਾਂ ਨਾਲੋਂ ਵੱਡੀਆਂ। ਉਹ ਝੋਟੀਆਂ ਇਹਨਾਂ ਨਾਲੋਂ ਵੀ ਵੱਡੀਆਂ ਵਾ।
ਬਿਲਕੁਲ ਜੀ।
ਤੇ ਉਹ ਪਰ ਸਾਫ਼ ਕੀਤੀਆਂ, ਉਹਨਾਂ ਦੀ ਵੀਡੀਓ ਆਪਾਂ ਇੱਕ ਦੋ ਦਿਨ ਖਲੋ ਕੇ ਪਾਵਾਂਗੇ। ਹਾਂਜੀ।
ਲਓ ਦੋਸਤੋ, ਇਹ ਤਿੰਨ ਜਿਹੜੀਆਂ ਝੋਟੀਆਂ ਤੁਹਾਨੂੰ ਆਪਾਂ ਅੱਜ ਸਪੈਸ਼ਲ ਦਿਖਾਉਣੀਆਂ ਸੀ ਇਸ ਕਵਰੇਜ ਦੇ ਵਿੱਚ। ਦੋ ਝੋਟੀਆਂ ਮੈਂ ਇੱਕ ਵਾਰੀ ਮੋਟੇ ਤੌਰ ਤੇ ਇਧਰ ਕੈਮਰਾ ਮਾਰ ਦਿੰਦਾ, ਬੌਲੇ ਤੋਂ ਵੀਰਾਂ ਦਾ ਵੀ ਸਾਫ਼ ਕੀਤੀਆਂ, ਠੀਕ ਆ ਜੀ। ਸੋ ਚਵਾਈ ਇਹਨਾਂ ਦੀ ਜਿਹੜੀ ਆ ਖਾਲੀ ਕਰ ਦਿੱਤੀਆਂ ਨੇ ਬੌਲੇ ਤੋਂ। ਵੱਡੀਆਂ ਝੋਟੀਆਂ ਨੇ, ਸਾਹਮਣੇ ਤੁਸੀਂ ਵੇਖ ਹੀ ਸਕਦੇ ਜੇ, ਫਸਟ ਤੇ ਸੈਕੰਡ ਨੰਬਰ ਤੇ ਪੂਰੀਆਂ ਵੱਡੀਆਂ ਝੋਟੀਆਂ, ਠੀਕ ਆ ਜੀ। ਤੇ ਇਹਨਾਂ ਦੀ ਵੀ ਡਿਟੇਲ ਜਿਹੜੀ ਆ ਆਪਾਂ ਸਾਂਝੀ ਕਰਾਂਗੇ ਕਿਸੇ ਦਿਨ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਫਿਲਹਾਲ ਜਦੋਂ ਪੀਕ ਤੇ ਆ ਗਿਆ, ਚਾਹੇ ਦੁੱਧ ਤੇ ਚੜ੍ਹ ਜਾਂ ਕੋਈ 25-27 ਦਿਨ, ਇੱਕ ਹਫ਼ਤੇ ਬਾਅਦ, ਇੱਕ 1 ਵੀਕ ਤੱਕ, ਤੇ ਇਹ ਵੀ ਬਿਲਕੁਲ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਇਹਨਾਂ ਮੱਝਾਂ ਦੀ। ਅੱਛਾ ਵੀਰ ਹਰਮਨ, ਅੱਜ ਤਿੰਨ ਐਨੀਮਲ ਆਪਣੇ ਕੋਲ ਇਹ ਵਿਕਾਊ ਆ ਝੋਟੀਆਂ।
ਹਾਂਜੀ ਹਾਂਜੀ ਸੰਧੂ ਸਾਹਿਬ।
ਤੇ ਹੋਰ ਕੋਈ ਗੱਲਬਾਤ ਆਪਣੇ ਭੈਣ ਭਰਾਵਾਂ ਸੱਜਣਾ ਨਾਲ ਕੋਈ ਕਰਨੀ ਹੋਵੇ ਜਾਂ ਕਹਿਣੀ ਹੋਵੇ ਤੁਸੀਂ?
ਸੰਧੂ ਸਾਹਿਬ, ਇਹੋ ਹੀ ਆ ਵੀ ਬਾਕੀ ਮੈਂ ਤੇ ਇਹੋ ਗੱਲ ਆ ਨਾ ਵੀ ਫੋਨ ਜਿਹੜੇ ਕਰਦੇ ਆ ਨਾ ਭੈਣ ਭਰਾ ਕੋਈ ਵੀ ਆ, ਉਹਦੀ ਤਸੱਲੀ ਕਰਨ।
ਜੀ।
ਜਿਹੜੇ ਲਾਗੋਂ ਬੰਨੇ ਤੇ ਚਲੋ ਭੈਣ ਭਰਾ ਜਿਹੜੇ ਫੋਨ ਕਿਤੇ ਵੀ ਆਉਂਦੇ ਆਪਾਂ ਨੂੰ ਤਰਨਤਾਰਨ ਜ਼ਿਲ੍ਹੇ ਚੋਂ, ਕਿਤੇ ਬਹੁਤੀ ਦੂਰ ਤੇ ਆਏ ਨਹੀਂ ਆਪਾਂ। ਇੱਥੇ ਆਣ ਕੇ ਆਪਦੀ ਤਸੱਲੀ ਕਰਨ, ਦੋ ਤਿੰਨ ਟਾਈਮ ਆਪਾਂ ਨੂੰ ਸਾਈ ਦਾ ਨਹੀਂ ਕੋਈ ਚੱਕਰ, ਸਵੇਰੇ ਵੀ ਚੋ ਲੈਣ, ਸ਼ਾਮੀ ਚੋ ਲੈਣ, ਉਦੋਂ ਬਾਅਦ ਸੌਦਾ ਕਰ ਲੈਣ।
ਹੂੰ ਹੂੰ ਹੂੰ
ਕੋਈ ਚੱਕਰ ਨਹੀਂ ਆਪਾਂ ਨੂੰ। ਇਹ ਨਹੀਂ ਆ ਵੀ ਪਹਿਲਾਂ ਸਾਈ ਕਰਨ, ਸੌਦਾ ਕਰੋ ਸਾਡੇ ਨਾਲ, ਫਿਰ ਮੱਝ ਚੋਣੀ ਆਪਾਂ।
ਹੂੰ ਹੂੰ ਹੂੰ।
ਹਾਂਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਤਸੱਲੀ ਵੀਰਾਂ ਦਾ ਵੀ ਕਰੋ, ਬੇਸ਼ੱਕ ਕੋਈ ਸਾਈ ਬਿਆਨਾ ਕਰਨਾ ਜ਼ਰੂਰੀ ਨਹੀਂਗਾ, ਕੰਪਲਸਰੀ ਨਹੀਂਗਾ। ਸਾਈ ਬਿਆਨਾ ਕਰਨ ਤੋਂ ਬਿਨਾਂ ਵੀ ਤੁਸੀਂ ਜਿਹੜੀ ਤਸੱਲੀ ਕਰੋ। ਜਿਹੜੇ ਵੀਰ ਨੂੰ ਜੱਚਦਾ ਪਸ਼ੂ, ਪਸੰਦ ਆਉਂਦੀ ਹੈ ਝੋਟੀ, ਜਿੰਨਾ ਦੁੱਧ ਕਿਹਾ ਗਿਆ ਉਹ ਬਿਲਕੁਲ ਇਕੁਅਲ ਬਰਾਬਰ ਨਿਕਲਦੀ ਹੈ ਚੀਜ਼, ਤੇ ਤੁਸੀਂ ਆਪਣੀ ਝੋਟੀ ਦੀ ਖਰੀਦਦਾਰੀ ਕਰ ਸਕਦੇ ਜੇ। ਸੋ ਰੇਟ ਮੁੱਲ ਜਿਹੜਾ ਦੋਸਤੋ ਦਿੱਤੇ ਗਏ ਨੰਬਰਾਂ ਤੇ ਤੁਸੀਂ ਕਾਲ ਕਰਕੇ ਪੁੱਛ ਲਿਓ। ਬਾਕੀ ਨੰਬਰ ਆਪਾਂ ਲੈ ਲੈਂਦੇ ਆ। ਨੰਬਰ ਵੀਰ ਹਰਮਨ ਇੱਕ ਬੋਲ ਦਿਓ ਜੀ।
98553 12009 ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਤਾਂ ਦੋਸਤੋ, ਇਹ ਸਨ ਮੇਰੇ ਨਾਲ ਵੀਰ ਹਰਮਨ, ਪਿੰਡ ਰਾਣੀਵਾਲਾ ਤੋਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਲੱਗਦਾ ਦੋਸਤੋ ਇਸ ਪਿੰਡ ਨੂੰ। ਚੋਹਲਾ ਸਾਹਿਬ ਤੋਂ ਤਕਰੀਬਨ ਕੋਈ 2-3 ਕਿਲੋਮੀਟਰ ਦੀ ਦੂਰੀ ਆ, ਬ੍ਰਹਮਪੁਰਾ ਪਿੰਡ ਬਿਲਕੁਲ ਨਜ਼ਦੀਕ ਆ। ਸੋ ਇਸ ਲੋਕੇਸ਼ਨ ਤੇ ਕਿਸੇ ਵੀਰ ਨੇ ਪਹੁੰਚਣਾ ਤੇ ਮੇਨ ਤੁਸੀਂ ਮੈਪ ਤੇ ਲੋਕੇਸ਼ਨ ਲਾ ਕੇ ਵੀ ਵਿਜ਼ਿਟ ਕਰ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।